ਇਸ 'ਚ ਤਾਂ ਮੇਰਾ ਇੱਕ ਪਾਸਾ ਆ ਜਾਊਗਾ। ਆਪਣੀ ਸੇਫਟੀ ਵਾਸਤੇ ਆਪਾਂ ਸੀਟ ਬੈਲਟ ਲਾ ਲਈਏ। ਮੈਂ ਪਹਿਲੇ ਗੇਅਰ 'ਚ ਹੀ ਚਲਾ ਸਕਦਾ, ਮੈਂ ਦੂਜੇ ਗੇਅਰ ਵਾਲਾ ਹੈ ਨਹੀਂਗਾ। ਸੋ ਫਾਈਨਲੀ ਆਪਾਂ ਆਪਣੀ ਲੋਕੇਸ਼ਨ ਤੇ ਆ ਬੁਲਟ ਸਟਾਰਟ ਕਰਕੇ। ਸੋ ਬੁਲਟ ਕਰੂੰਗਾ ਮੈਂ ਸਟਾਰਟ। ਪਹਿਲਾਂ ਜੀ ਸਾਡੀ ਰਾਤ ਕਚੌਰੀ। ਜਾਂਦੇ ਆ ground. Guys, welcome back to another vlog. So ਤੁਹਾਨੂੰ ਪਤਾ ਹੀ ਸੀ, ਪਿਛਲੇ ਵਲੌਗ 'ਚ ਦੇਖਿਆ ਹੋਊਗਾ, ਆਪਾਂ ਮਾਸੀ ਕੋਲ ਆਏ ਸੀ। ਸੋ ਹੁਣ ਆਪਾਂ ਉੱਠ ਚੁੱਕੇ ਆ ਤੇ ਕਿ ਤੜਕੇ ਬਾਹਰ ਪਾਰਕ ਦਾ ਮਾਹੌਲ ਬਹੁਤ ਘੈਂਟ ਸੀ। ਉੱਧਰੋਂ ਆਪਾਂ ਆ ਚੁੱਕੇ ਆ ਬਾਹਰ, ਆਰਾਮ ਨਾਲ ਬਹਿੰਦੇ ਆ, ਥੋੜਾ ਬਹੁਤਾ ਟਾਈਮ ਪੜ੍ਹਦੇ ਹਾਂ। ਆਪਾਂ ਨਹਾ ਨੂਹ ਕੇ ਵਿਹਲੇ ਹੋ ਚੁੱਕੇ ਆ ਤੇ ਬਸ ਰੋਟੀ ਵੀ ਖਾ ਲਈ। ਕਹਿੰਦੇ ਟੈਰਸ ਤੇ, ਟੈਰਸ ਤੇ ਚਲੋ ਪੌੜੀਆਂ। Let's go on terrace, terrace, terrace. ਕਿੰਨੇ ਕੁ ਤਿੱਖੇ ਆ ਉਹ? ਵਾਹਵਾ ਤਿੱਖੀ ਆ। ਸੋ ਟੈਰਸ ਇਹਨਾਂ ਦਾ ਖਾਲੀ ਖਾਲੀ ਖਾਲੀ। ਟੈਰਸ ਤੋਂ ਵਿਊ ਦਿਖਾਉਂਦੇ ਆ, ਵਾਹ ਉੱਚਾ। ਅੱਛਾ, ਇੱਧਰ ਵੀ ਆਏ, ਮੈਂ ਤਾਂ ਦੇਖਿਆ ਹੀ ਨਹੀਂ। ਮਾੜਾ ਫੋਨ ਫੜੀਏ ਕੱਸ ਕੇ। ਸੋ ਸ਼ਹਿਰਾਂ ਦਾ ਵਿਊ ਕੁਛ ਇਦਾਂ ਦਾ। ਸੋ ਬਸ ਚੱਲ ਭਰਾਵਾ, ਉੱਧਰ ਹੀ ਚੱਲ ਗਏ, ਹੁਣ ਮੈਂ ਥੱਲੇ ਡਿੱਗ ਜਾ। ਸੋ ਆਹ ਦੇਖੋ ਪੌੜੀਆਂ ਵੀ। ਤੁਹਾਨੂੰ ਸਾਰਿਆਂ ਨੂੰ ਇੱਕ ਘੈਂਟ ਚੀਜ਼ ਦਿਖਾਉਣਾ, ਦੇਖੋ ਮੈਨੂੰ ਕੀ ਮਿਲਿਆ। ਉਹ ਐਡਾ ਪਜਾਮਾ। ਸੋ ਇਹ ਤਾਂ, ਇਸ 'ਚ ਤਾਂ ਮੇਰਾ ਇੱਕ ਪਾਸਾ ਆ ਜਾਊਗਾ, ਆ ਦੂਜਾ ਪਾਸਾ ਵੀ ਆ ਜੂ। ਇੱਕ ਇਸ 'ਚ ਮੇਰੇ ਵਰਗੇ ਦੋ ਆ ਜਾਣਗੇ। ਆ ਦੇਖ ਲਓ, ਆਹ ਦਿੱਤਾ ਮੈਨੂੰ। ਸੋ ਮੈਨੂੰ ਮਿਲ ਗਿਆ ਮੇਰੇ ਬਾਈ ਦਾ ਕੁੜਤਾ ਪਜਾਮਾ। ਆ ਵਧੀਆ, ਇਹਨੂੰ ਮੈਂ ਪਿੰਡ ਲੈ ਕੇ ਜਾਊਂਗਾ। ਬਟ ਵੈਸੇ ਤੁਹਾਨੂੰ ਦੱਸ ਦਈਏ, ਪਠਾਨੀ ਆ। ਸੋ ਇਹ ਬਹੁਤ ਛੋਟਾ ਹੋ ਜੂ, ਇਹ ਬਣਦੇ ਹੀ ਐ ਹੁੰਦੇ ਆ। ਉਹ ਦੇਖੋ ਸਹੀ ਯਾਰ ਕੁੱਡਾ, ਓਏ ਇੰਨਾ ਮੈਂ ਆ ਤੇ ਇੱਥੋਂ ਦਾ ਹੀ ਆ ਜਾਊਗਾ ਇਹ। ਇਹ ਮੇਰੇ ਪਾਇਆ ਦਿਖਾਊਂਗਾ, ਪਾਊਂਗਾ ਹੁਣ ਤੜਕੇ ਪਾਊਂਗਾ ਪ੍ਰੈਸ ਕਰਕੇ। ਤੇ ਆਹ ਦੇਖੋ ਕਿਵੇਂ ਆ, ਇਹਦਾ ਸਲਵਾਰ ਨਾਲੋਂ ਵੀ ਵੱਡਾ ਏ। ਉਹ ਤੜਕੇ ਪਾ ਕੇ ਇਹਨੂੰ ਆਪਾਂ ਜ਼ਰੂਰ ਦਿਖਾਵਾਂਗੇ। ਹੁਣ ਆਪਾਂ ਛੋਟੇ ਮੋਟੇ ਦੋ ਤਿੰਨ ਕੰਮ ਹੋਰ ਕਰਨੇ ਆ। ਸਾਰਿਆਂ ਨਾਲੋਂ ਪਹਿਲਾਂ ਆਪਾਂ ਬਾਹਰ ਜਾਣਾ। ਸੋ ਇੱਕ ਨਵੀਂ ਵੀਡੀਓ, ਇੱਕ ਨਵੀਂ ਚੈਨਲ ਨਾਲ ਉਹ ਦਿਖਾਵਾਂਗੇ। ਕਾਰ 'ਚ ਥੋੜਾ ਬਹੁਤਾ ਸ਼ਹਿਰ ਦਾ ਵਿਊ ਦਿਖਾਵਾਂਗੇ। ਸੋ ਮੇਰੇ ਫੋਨ ਵਾਸਤੇ ਬਾਈ ਕੋਲ ਕਵਰ ਵੀ ਪਏ ਆ, ਉਹ ਵੀ ਦਿਖਾਵਾਂਗੇ। ਚੱਲਦੇ ਆ ਬਾਹਰ ਨੂੰ ਕਿਤੇ, ਦਿਖਾਉਂਦੇ ਆ ਵਿਊ ਪਟਿਆਲੇ ਸ਼ਹਿਰ ਦੇ। ਬਸ ਗੇਟ ਖੋਲ੍ਹ ਦਈਏ। ਆ ਜਾਓ ਬਾਈ, ਖੋਲਤਾ। ਸੋ ਚਲੋ, ਅੱਜ ਆਪਾਂ ਚੱਲਾਂਗੇ i10 'ਚ, ਗ੍ਰੈਂਡ i10 'ਚ।
ਫਾਈਨਲੀ ਮੈਂ ਡਰਾਈਵਰ ਸੀਟ ਤੇ ਆ ਚੁੱਕਿਆ ਤੇ ਮੈਂ ਅੱਜ ਜ਼ਿੰਦਗੀ 'ਚ ਪਹਿਲੀ ਵਾਰ ਗੱਡੀ ਚਲਾਉਂਗਾ। ਸੋ ਸਾਰਿਆਂ ਨਾਲੋਂ ਪਹਿਲਾਂ ਆਪਣੀ ਸੇਫਟੀ ਵਾਸਤੇ ਆਪਾਂ ਸੀਟ ਬੈਲਟ ਲਾ ਲਈਏ ਤੇ ਫੋਨ ਫੜਾਈਏ ਆਪਾਂ ਬਾਈ ਨੂੰ। ਆ ਫੜਿਓ ਮਾੜਾ ਜਿਹਾ। ਸੋ ਪਹਿਲਾਂ ਸੀਟ ਬੈਲਟ ਲਾਈਏ। ਸੋ ਵੈਸੇ ਮੈਂ ਤੋਂ ਪਹਿਲਾਂ ਚੈੱਕ ਕਰ ਚਲਾ ਕੇ ਦੇਖ ਚੁੱਕਿਆ ਕਿ ਕਿਹੋ ਜਿਹਾ ਚੱਲੂਗੀ ਵੀ ਕਿ ਨਹੀਂ। ਹੁਣ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਪਤਾ ਲੱਗ ਗਿਆ ਕੀ ਕਰਨਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕਲੱਚ ਨੂੰ ਪੂਰਾ ਦੱਬਣਾ, ਦੱਬਤਾ, ਫਿਰ ਆਪਾਂ ਬਟਨ ਸਟਾਰਟ ਕਰਨਾ। ਸੋ ਸਟਾਰਟ ਹੋ ਚੁੱਕੀ ਆ, ਪਹਿਲੇ ਗੇਅਰ 'ਚ ਪਈ ਵੀ ਹੈ ਨਾ। ਸੋ ਪਹਿਲੇ ਗੇਅਰ 'ਚ ਪਾਵਾਂਗੇ। ਪਹਿਲੇ ਗੇਅਰ 'ਚ ਗੱਡੀ ਪੈ ਚੁੱਕੀ ਆ, ਹੁਣ ਆਪਾਂ ਹੌਲੀ ਹੌਲੀ ਕੱਲਾ ਕਲੱਚ ਹੀ ਛੱਡਣਾ। ਸੋ ਗੱਡੀ ਆਪਣੀ ਚੱਲ ਚੁੱਕੀ ਆ। ਯਾਰ ਡਰ ਜਿਹਾ ਬੜਾ ਲੱਗਦਾ। ਕਲੱਚ ਲਾ ਕੇ ਬ੍ਰੇਕ ਨੱਪਾਂ ਕਿਉਂ ਤਾਂ ਉਹ ਖੰਭੇ ਕੋਲ ਰੋਕ ਲੂੰਗਾ ਨਾ ਜੋ ਚੱਲ। ਸੋ ਮੈਂ ਪਹਿਲੇ ਗੇਅਰ 'ਚ ਹੀ ਚਲਾ ਸਕਦਾ, ਮੈਂ ਦੂਜੇ ਗੇਅਰ ਵਾਲਾ ਹੈ ਨਹੀਂਗਾ। ਸੋ ਨਵੀਂ ਗੱਡੀ ਆ ਜਮਾਂ, ਤੇ ਮੈਨੂੰ ਚਲਾਉਣ 'ਚ ਬਹੁਤ ਡਰ ਲੱਗਦਾ, ਪਰ ਫਿਰ ਵੀ ਮੈਂ ਹਿੰਮਤ ਕੀਤੀ। ਸੋ ਪਹਿਲੀ ਵਾਰ ਗੱਡੀ ਚਲਾ ਰਿਹਾ ਮੈਂ। ਮੰਮੀ, ਮੈਂ ਪਹਿਲੀ ਵਾਰ ਗੱਡੀ ਚਲਾਉਣ ਲੱਗ ਗਿਆ। ਫਿਰ ਇੰਨਾ ਔਖਾ ਵੀ ਕੰਮ ਨਹੀਂ ਹੈਗਾ, ਪਰ ਡਰ ਜਿਹਾ ਵਾਹਵਾ ਲੱਗਦਾ। ਕਿੱਥੇ ਜੇ ਰੁਕ ਗਏ ਬਾਈ? ਗਾਂਹ ਜਾਂਦਾ ਆ ਇੱਥੋਂ ਜੀ ਕਿਵੇਂ ਟੱਪ ਜੂਗੀ ਨਾ। ਮੈਨੂੰ ਬਹੁਤ ਡਰ ਲੱਗ ਰਿਹਾ ਸੀਰੀਅਸਲੀ। ਸੋ ਆਪਾਂ ਉਹ ਝਾੜੀਆਂ ਕੋਲ ਰੋਕ ਕੇ ਆਪਾਂ ਕਰਨਾ। ਵੈਸੇ ਵੀਡੀਓ ਸਾਡੀ ਸ਼ੂਟ ਹੋ ਚੁੱਕੀ ਆ। ਇਹ ਪਹਿਲਾਂ ਬਾਹਲੀ ਤੇਜ਼ ਚੱਲਦੀ ਸੀ, ਹੁਣ ਗੇਅਰ ਤੇ ਹੌਲੀ ਹੌਲੀ ਚੱਲੀ ਜਾਂਦੀ ਆ। ਅੱਛਾ, ਪਹਿਲੇ ਗੇਅਰ 'ਚ ਆਟੋ ਆਪਣੇ ਆਪ ਹੀ ਚੱਲੀ ਜਾਂਦੀ ਹੁੰਦੀ ਆ, ਰੇਸ ਨੱਪਣ ਦੀ ਲੋੜ ਹੀ ਨਹੀਂ। ਹੁਣ ਆਪਾਂ ਇੱਥੇ ਹੀ ਸਾਰਿਆਂ ਨਾਲੋਂ ਪਹਿਲਾਂ ਕਲੱਚ ਦੱਬ ਚੁੱਕੇ ਤੇ ਹੌਲੀ ਬ੍ਰੇਕ ਲਾਉਣੇ ਆ, ਜ਼ਿਆਦਾ ਤੇਜ਼ ਲਾਏ ਨਾ। ਬੰਦ ਕਾਹਤੋਂ ਹੋ ਗਈ? ਸੋ ਫਾਈਨਲੀ ਮੈਂ ਗੱਡੀ ਵੀ ਚਲਾ ਕੇ ਦੇਖ ਲਈ, ਉਹ ਪਹਿਲੀ ਵਾਰ, ਪਰ ਠੀਕ ਠਾਕ ਚੱਲ ਗਈ। ਮੈਨੂੰ ਡਰ ਬਹੁਤ ਲੱਗਦਾ, ਹੌਲੀ ਹੌਲੀ ਸਿੱਖੂੰਗਾ। ਸੋ ਪਰ ਫਿਰ ਵੀ ਮੈਂ ਚਲਾ ਕੇ ਥੋੜ੍ਹੀ ਬਹੁਤੀ ਤੋਰ ਲਈ ਤੇ ਬਸ ਹੁਣ ਆਪਾਂ ਘਰ ਨੂੰ ਵਾਪਸ ਜਾਂਦੇ ਆ। ਵੀਡੀਓ ਆਪਣੀ ਸ਼ੂਟ ਹੋ ਚੁੱਕੀ ਆ ਤੇ ਬਸ ਆਪਾਂ ਦੋ ਤਿੰਨ ਲੋਕੇਸ਼ਨਾਂ ਤੇ ਸ਼ੂਟ ਕੀਤੀ ਸੀ ਇੱਧਰ ਉੱਧਰ, ਤੇ ਬਸ ਹੁਣ ਆਪਾਂ ਜਾਂਦੇ ਆ ਘਰ ਨੂੰ। ਸੋ ਆਪਾਂ ਆ ਚੁੱਕੇ ਆ ਘਰੇ, ਬਸ ਗੇਟ ਖੋਲਤਾ ਤੇ ਬਸ ਉਸ ਤੋਂ ਬਾਅਦ ਬਾਈ ਆ ਜਾਓ, ਮਾਸੀ ਆ ਜਾਓ। ਸੋ ਦੇਖੋ ਯਾਰ, ਇਦਾਂ ਦੀ ਲੱਗ ਰਹੀ ਹੈ ਕਾਰ। ਉਹ ਫਾਈਨਲੀ ਆਪਾਂ ਆ ਚੁੱਕੇ ਹਾਂ ਘਰੇ। ਘਰੇ ਆਉਣ ਸਾਰ ਆਪਾਂ ਜਿਹੜਾ ਕੰਮ ਕਰਨਾ ਸੀ ਉਸੇ ਵਾਸਤੇ ਤਿਆਰ ਆ। ਸੋ ਆਪਾਂ ਮੇਰੇ ਫੋਨ ਵਾਸਤੇ ਦੇਖ ਰਹੇ ਹਾਂ ਬਾਈ ਦੀ ਕਲੈਕਸ਼ਨ ਚੋਂ ਕਵਰ। ਸੋ ਇੰਨੇ ਸਾਰੇ ਕਵਰ ਨੇ, ਸਾਰਾ ਵੈਸੇ ਡੱਬਾ ਹੀ ਭਰਿਆ ਹੋਇਆ। ਹੁਣ ਇਹਨਾਂ ਚੋਂ ਜਿਹੜਾ ਚੰਗਾ ਲੱਗਿਆ ਉਹ ਆਪਾਂ ਪਾ ਕੇ ਘਰੇ ਲੈ ਜਾਵਾਂਗੇ। ਓਹ, ਕਾਫੀ ਸਾਰੇ ਕਵਰ ਟਰਾਈ ਕਰਨ ਤੋਂ ਬਾਅਦ ਆਪਾਂ ਨੂੰ ਆਹ ਕਵਰ ਪਸੰਦ ਆ ਗਿਆ। ਸੋ ਬਹੁਤ ਸੋਹਣਾ ਹੈ। ਸੋ ਆਪਾਂ ਕਵਰਾਂ ਦਾ ਡੱਬਾ ਰੱਖ ਕੇ ਆਉਂਦੇ ਹਾਂ ਉਹਦੀ ਥਾਂ ਤੇ। ਤੇ ਬਸ ਆਹ ਦੇਖੋ ਕਿੰਨਾ ਸੋਹਣਾ ਕਵਰ ਹੈ। Thank you. Start ਹੋ ਪਤਾ ਨਹੀਂ ਹੋਊਗਾ ਵੀ ਕਿ ਨਹੀਂ, ਪਰ ਟਰਾਈ ਜ਼ਰੂਰ ਕਰੂੰਗਾ।
ਸੋ ਫਾਈਨਲੀ ਮੈਂ ਬੁਲਟ ਸਟਾਰਟ ਕਰਕੇ ਬਾਹਰ ਕੱਢ ਚੁੱਕਿਆ। ਸੋ ਮੈਂ ਚਲਾਉਂਗਾ, ਥੋੜਾ ਜਿਹਾ ਚਲਾਉਂਗਾ, ਗਾਂਹ ਨਹੀਂ ਚਲਾਉਂਦਾ ਸ਼ਹਿਰ 'ਚ। ਕਪਾਲਾ ਹੂੰ ਇਹਦਾ ਵਾਲਾ ਮੈਨੂੰ ਮੋੜ ਜੇ ਤੇ ਹੀ ਰੋਕ ਲਾ। ਹੈਂ, ਕੱਢਦਾ ਗੇਅਰ। ਕਿੱਧਰ ਨੂੰ ਮੁੜਨਾ ਆ ਸ਼ਹਿਰ ਦੇ ਅੰਦਰ? ਸੋ ਵਿਊ ਚੈੱਕ ਕਰੋ ਯਾਰ, ਬੜੇ ਸੋਹਣੇ ਆ। ਸੋ ਅਸੀਂ ਵੈਸੇ ਮੇਨ ਮਾਰਕੀਟ ਕ੍ਰਾਸ ਆਇਆ, ਇੱਥੋਂ ਮੈਨੂੰ ਗਾਲਾਂ ਵੀ ਪੈ ਚੁੱਕੀਆਂ ਵੀ ਤੂੰ ਬਲੌਗ ਨਹੀਂ ਬਣਾਇਆ, ਤੇ ਇੱਥੋਂ ਟਪਾ ਲਿਆ ਸੀ, ਮੈਂ ਤਾਂ ਇੱਧਰ ਲੈ ਕੇ ਆਇਆ। ਸੋ ਹੁਣ ਅਸੀਂ ਬਸ ਕੋਈ ਘੈਂਟ ਜਿਹੀ ਚੀਜ਼ ਦੇਖਦੇ, ਸਾਨੂੰ ਖਾਣ ਵਾਸਤੇ ਸਮਝ ਹੀ ਨਹੀਂ ਲੱਗ ਰਿਹਾ ਅਸੀਂ ਕੀ ਖਾਈਏ, ਤੇ ਕੋਈ ਸਾਨੂੰ ਦੇਣੇ ਆ ਵੈਸੇ ਕੀ ਮਿਲਦਾ, ਸਾਨੂੰ ਕੋਈ ਸਮਝ ਨਹੀਂ ਆ ਰਿਹਾ ਯਾਰ ਕੀ ਖਾਈਏ। ਸੋ ਦੇਖਦੇ ਆ ਕਿੱਧਰ ਕੋ ਜਾਈਏ, ਕਿੱਧਰ ਕੋ ਜਾਈਏ। ਰਾਜ ਕਚੋਰੀ ਸਾਨੂੰ ਕਿੱਥੇ ਮਿਲਦੀ ਆ, ਸੋ ਲੱਭਦੇ ਆ।
ਕਹਿੰਦਾ ਵਧੀਆ ਨੇ ਕੁਲਚੇ ਜੇ ਖਾਣੇ ਨੂੰ।
ਸੋ ਰਾਜ ਕਚੋਰੀ ਲੱਭਦੇ ਆ, ਰਾਜ ਕਚੋਰੀ ਨਹੀਂ, ਰਾਜ ਕਚੋਰੀ। ਰਾਜ ਬਾਈ ਦੇਣਗੇ ਆਰਡਰ। ਤੇ ਸਾਨੂੰ ਸਾਡੀ ਰਾਜ ਕਚੋਰੀ ਮਿਲ ਚੁੱਕੀ ਆ, ਸਾਈਡ ਤੇ ਨਾਲ ਪਾਓ ਭਾਜੀ ਵੀ ਆਊਗੀ। ਤੇ ਬਸ ਹੋਰ ਦੇਣੇ ਆ ਬਾਅਦ ਚੋਂ ਕੀ ਕਰਦੇ ਆ ਯਾਰ, ਪਰ ਸੰਗ ਲੱਗ ਰਹੀ ਆ ਇੱਥੇ ਬਲੌਗ ਬਣਾਉਂਦੇ ਨੂੰ। ਠੀਕ ਹੈ ਚੀਜ਼ਾਂ ਆ ਚੁੱਕੀ। ਪਹਿਲਾਂ ਕੀ ਖਾਈਏ
ਜਿਹੜਾ ਕੁਛ ਮਰਜ਼ੀ ਖਾ ਲਾ।
ਦੱਸ? ਸੋ ਇੱਧਰ ਨੂੰ ਕੰਮ ਨਿਬੇੜਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਬਾਹਰ ਨੂੰ।
ਉਹਨੂੰ ਕਹੀਂ ਰੁਕ ਕੇ ਮਾੜਾ ਜਿਹਾ ਪੁੱਛ ਲਈ ਵੀ ਟਾਟਾ ਦੀ।
ਸੋ ਫਾਈਨਲੀ ਆਪਾਂ ਆਪਣੀ ਰਾਜ ਕਚੋਰੀ ਮਿਲ ਗਈ, ਉਹਨੂੰ ਖਾ ਕੇ ਆ ਹੀ ਗਏ। ਸੋ ਰਾਜ ਕਚੋਰੀ ਸਾਨੂੰ ਚਟਨੀ ਪਾਉਣ ਤੋਂ ਬਾਅਦ ਹੀ ਸਾਡੀ ਔਸਮ ਬਣੀ, ਉਹ ਤੋਂ ਪਹਿਲਾਂ ਤਾਂ ਫਿੱਕੀ ਫਿੱਕੀ ਸੀ। ਸੋ ਪਾਓ ਭਾਜੀ ਆਪਣੀ ਬੈਸਟ ਔਨ ਬੈਸਟ ਸੀ। ਸੋ ਬਸ ਆ ਦੇਖੋ, ਸੋ ਬਸ ਹੁਣ ਦੇ ਦੇਣੇ ਆ, ਜਿੱਧਰ ਨੂੰ ਜਾਂਦੇ ਆ ਉੱਧਰ ਨੂੰ ਲੈ ਕੇ ਚੱਲਦੇ ਆ। ਸੋ ਚਲੋ ਬਾਈ ਜੀ, ਅਖੀਰਲਾ ਕੰਮ ਕਰਕੇ ਆਪਾਂ ਚੁਗਾਠਾਂ ਪਤਾ ਕੀਤੀਆਂ ਮਾਮੇ ਕੇ ਲੱਗਣੀਆਂ, ਤੇ ਬਸ ਉਹ ਕੰਮ ਕਰਕੇ ਆਪਾਂ ਆ ਚੁੱਕਿਆ ਘਰ ਨੂੰ ਵਾਪਸ। ਸੋ ਵਾਹ ਵਾਹਵਾ ਟਾਈਮ ਹੀ ਹੋ ਗਿਆ ਸਾਨੂੰ, 2 ਘੰਟੇ ਹੋ ਗਏ ਬਾਹਰ ਆਇਆ ਨੂੰ, ਘੰਟਾ ਹੋ ਗਿਆ ਮਤਲਬ, ਘੰਟਾ ਡੇਢ ਘੰਟਾ ਹੋ ਗਿਆ ਬਾਹਰ ਆਇਆ ਨੂੰ। ਸੋ ਬਸ ਹੁਣ ਘਰੇ ਜਾਂਦੇ ਆ, ਦੇਖਦੇ ਆ ਕੀ ਮਾਹੌਲ ਚਾਲ ਆ। ਸੋ ਵੈਸੇ ਮੇਨ ਤਾਂ ਉਹੀ ਸੀ, ਚੁਗਾਠਾਂ ਦਾ ਪਤਾ ਕਰਕੇ ਆਉਣਾ ਸੀ, ਉਹ ਕਰਿਆ ਆਂਦਾ, ਤੇ ਬਸ ਖਾ ਪੀ ਵੀ ਆਂਦਾ ਚੁੱਕੇ ਆ ਤੇ ਬਹੁਤ ਘੁੰਮ ਫਿਰ ਲਏ। ਹੁਣ ਥੋੜਾ ਬਹੁਤਾ ਟਾਈਮ ਯਾਰ ਪੜ੍ਹ ਲਗੇ, ਫਿਰ ਸ਼ਾਮੀ ਆਵਾਂਗੇ ਕਿਸੇ ਪਾਸੇ। ਲਗਭਗ 6 ਵੱਜ ਚੁੱਕੇ ਆ। ਸੋ ਹੁਣ ਆਪਾਂ ਜਾਂਦੇ ਆ ਗਰਾਊਂਡ ਤੇ,
ਐਨਕ ਦੀ ਇੰਨੀ ਆਦਤ ਪੈ ਗਈ।
ਹਾਂ ਬਸ ਹੁਣ ਆਪਾਂ ਗਰਾਊਂਡ ਜਾਂਦੇ ਆ, ਤੇ ਹਜੇ ਰੋਟੀ ਰੂਟੀ ਆਪਾਂ ਆ ਕੇ ਹੀ ਖਾਵਾਂਗੇ, ਤੇ ਪਹਿਲਾਂ ਗਰਾਊਂਡ ਕਰੀਏ, ਹਜਮ ਜਿਹਾ ਕਰ ਲਈਏ ਯਾਰ, ਵਾਹਵਾ ਖਾ ਲਿਆ। ਸੋ।
ਉਹ ਆਪਾਂ ਆਪਣੀ ਕਾਰ ਦਾ ਬਲੌਗ, ਮਤਲਬ ਦੂਜੇ ਚੈਨਲ ਦਾ ਨਵਾਂ ਬਲੌਗ ਐਡਿਟ ਕਰ। ਬਸ ਫਿਰ ਥੋੜੀ ਚੱਲਦੀ ਕਿ ਇੱਧਰ ਨੂੰ ਮੋੜਨਾ ਸੀ।
ਟਾਕੀ ਖੁੱਲੀ।
ਚੀਜ਼ ਟਰਾਈ ਟਰੂਈ ਕਰਦੇ ਹੋਏ, ਸਾਨੂੰ ਸੋਚਦੇ ਸੂਚਦੇ ਹੋਏ ਅਸੀਂ ਸੋਚ ਰਹੇ ਹਾਂ ਕਿ ਰਾਜ ਕਚੋਰੀ ਖਾਈਏ। ਸੋ ਜੇ ਸਾਨੂੰ ਰਾਜ ਕਚੋਰੀ ਮਿਲੀ ਤਾਂ ਪਰਫੈਕਟ ਹੈ, ਨਹੀਂ ਤਾਂ ਕੁਛ ਰਾਜ ਕਚੋਰੀ।
ਰਾਜ ਕਚੌਰੀ ਕਿ ਰਾਜ ਕਚੌਰੀ? ਮੈਂ ਕਿਤੇ ਕਹਿੰਦਾ ਵੀ ਰਾਜ ਕਚੌਰੀ।
ਫਾਈਨਲੀ ਸਾਨੂੰ ਹਰੀ ਚਟਨੀ ਚਾਹੀਦੀ ਸੀ, ਉਹ ਅਸੀਂ ਪਵਾ ਲਿਆ ਕੇ ਲਿਆਂਦੀ। ਸੋ ਫਾਈਨਲੀ ਆਪਾਂ ਆਪਣੀ ਲੋਕੇਸ਼ਨ ਤੇ ਆ ਚੁੱਕੇ ਹਾਂ। ਸੋ ਅੱਜ ਆਪਾਂ ਆਪਣੇ ਨਵੇਂ ਚੈਨਲ ਤੇ, ਹੋਰ ਚੈਨਲ ਤੇ ਵੀਡੀਓ ਸ਼ੂਟ ਕਰ ਰਹੇ ਹਾਂ ਕਾਰ ਡਿਟੇਲਸ ਦੀ। ਸੋ ਉਹਦਾ ਲਿੰਕ ਆਪਾਂ ਡਿਸਕ੍ਰਿਪਸ਼ਨ 'ਚ ਜ਼ਰੂਰ ਦਵਾਂਗੇ। ਉਥੋਂ ਪਹਿਲਾਂ ਮੇਰਾ ਵੈਸੇ ਯਾਰ ਬਾਹਰ ਬੜੀ ਮਿੱਟੀ ਤੇ ਹੋਰ ਹੀ ਹੋ ਰਿਹਾ ਸੀ, ਸੋ ਮੈਂ ਇੱਥੇ ਪਿਛਲੀ ਸੀਟ ਤੇ ਆਰਾਮ ਨਾਲ ਆ ਕੇ ਲੇਟਿਆ ਹੋਇਆ। ਸੋ ਕਰ ਦੋ ਬਸ, ਕੱਟ ਦੋ।